ਤੇ ਚਾਰ ਬਾਰੇ ਗੱਲ ਚੱਲੀ ਸੀ, ਤੁਸੀਂ ਕਹਿੰਦੇ ਵੀ ਐਸੀ ਜੀ ਕੋਈ ਗੱਲ ਨਹੀਂ ਵੀ ਚਾਰ ਲੋਕਾਂ ਨੂੰ ਪਾਉਣਾ ਨਹੀਂ ਆਉਂਦਾ।
ਹਾਂ, ਲੋਕ ਪਤਾ ਕੀ ਕਰਦੇ ਨੇ ਵੀਰੇ, ਚਾਰ ਵਾਲੀ ਮੱਕੀ ਬੀਜਤੀ ਪਹਿਲਾਂ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਚਾਰ ਅਸੀਂ ਬੀਜਣਾ ਕਿਹੜਾ। ਇਹ ਗਾਈਆਂ ਖਾਤਰ ਬੀਜ ਹੋਰ ਨੇ, ਮੱਝਾਂ ਖਾਤਰ ਬੀਜ ਹੋਰ ਨੇ। ਅਠਾਸੀ ਦਿਨਾਂ ਦਾ ਚਾਰ ਪਿਆ ਹੋਇਆ ਵੀਰੇ।
ਦਿਨਾਂ ਦਾ ਵੀ ਫਰਕ ਹੁੰਦਾ ਹੈ।
ਦਿਨਾਂ ਦਾ ਹੀ ਫਰਕ ਹੁੰਦਾ, ਹੋਰ ਕਾਸੇ ਦਾ ਫਰਕ ਨਹੀਂ। ਇੱਕ ਬੀਜ ਦਾ, ਇੱਕ ਟਾਈਮ ਦਾ। ਲੋਕ ਝੋਨਾ ਲਾਉਣ ਲੱਗ ਗਏ, ਲੋਕਾਂ ਨੂੰ ਦੇਖ ਕੇ ਦਿਲ ਘਬਰਾਈ ਜਾਂਦਾ ਵੀ ਯਾਰ ਉਹਨੇ ਤਾਂ ਝੋਨਾ ਲਾਤਾ, ਉਹਨੇ ਤਾਂ ਝੋਨਾ ਲਾਤਾ, ਮੈਂ ਵੀ ਥੱਪਦਾ। ਫਿਰ ਨੈੱਟ ਫਰੋਲਣ ਲੱਗ ਜਾਂਦੇ ਨੇ, ਫਲਾਣੇ ਤਰੀਕ ਨੂੰ ਮੀਂਹ ਆ।
ਦੇਖਦੇ ਆ ਬਾਈ ਚਾਰ, ਦੇਖਦੇ ਆ ਬਾਈ ਦਾ ਕਹਿੰਦਾ ਵੀ ਸਮੈਲ ਤਾਂ ਕੀ ਤੁਹਾਨੂੰ ਖੁਸ਼ਬੂ ਆਊ ਚਾਰ ਚੋਂ, ਖੁਸ਼ਬੂ। ਇਹੋ ਜਿਹਾ ਕੀ ਪਾਇਆ ਬਾਈ ਨੇ, ਦੇਖਦੇ ਆ ਚਾਰ ਚ ਵੀ ਇਹੋ ਜਿਹਾ ਕੀ ਪਾਇਆ, ਕੀ ਗੱਲਬਾਤ ਹੈਗੀ। ਆ ਆ ਗਿਆ ਜੀ ਚਾਰ, ਆ ਦੇਖੋ ਆ ਪਾਇਆ ਹੋਇਆ ਬਾਈ ਨੇ ਅੱਗੇ ਤੱਕ।
ਆਹ ਲਫਾਫਾ ਵੀਰੇ, ਆਹ ਦੇਖ, ਆਹ ਦੇਖ ਵੀਰੇ, ਆਹ ਦੇਖ। ਕੋਈ ਵੀ ਬੰਦਾ ਕਹਦੇ ਵੀ ਚੋਂ ਸਮੈਲ ਆਉਂਦੀ ਆ, ਕੋਈ ਵੀ ਬੰਦਾ ਕਹਦੇ ਚੋਂ ਸਮੈਲ ਆਉਂਦੀ ਆ।
ਦੇਖਾਂ ਭਲਾ। ਨਾ ਯਾਰ ਬਿਲਕੁਲ ਵੀ ਨਹੀਂ ਹੈਗੀ। ਕਿੰਨਾ ਕਿੰਨੀਆਂ ਟਰਾਲੀਆਂ ਨੇ?
ਇਹ ਤਿੰਨ ਕਿੱਲਿਆਂ ਦਾ ਚਾਰ ਆ ਜੀ।
ਤਿੰਨ ਕਿੱਲਿਆਂ ਦੇ ਚਾਰ ਚ ਚਾਲੀ ਕਿਲੋ ਜੀਰਾ, ਉਹ ਚਾਲੀ ਕਿਲੋ ਦਾ ਜੀਰਾ ਪਾਤਾ ਇਹ ਚ।
ਜੀਰਾ।
ਬਾਈ ਜੀ ਸਵਾਗਤ ਹੈ।
ਪਹਿਲਾਂ ਤਾਂ ਖੋਜ ਖਬਰ ਚੈਨਲ ਦਾ ਸਾਡੇ ਫਾਰਮ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਆਇਆਂ। ਸਮੈਲ ਹੋ ਜੇ ਮੇਰੀ ਗਰੰਟੀ ਆ ਵੀਰੇ।
ਦੇਖ ਸਕਦੇ ਹੋ ਜੀ ਆਹ ਚਾਰ ਹੈ, ਬਿਲਕੁਲ ਨਹੀਂ ਹੈਗੀ। ਲੈ ਕੋਈ ਮਰਜ਼ੀ ਆ ਕੇ ਚੈੱਕ ਕਰ ਲਓ, ਭੋਰਾ ਸਮੈਲ ਨਹੀਂ, ਪਰ ਜੀਰਾ ਜ਼ਰੂਰ ਪਾਇਆ। ਤਿੰਨ ਕਿੱਲਿਆਂ ਦੇ ਉੱਚ ਚਾਲੀ ਕਿਲੋ ਠੋਕਤਾ, ਤੁਸੀਂ ਤੀਹ ਪਾ ਸਕਦੇ ਹੋ, ਦਸ ਕਿਲੋ ਕਿੱਲੇ ਦਾ।
ਹਾਂ, ਘੱਟ ਪਾ ਸਕਦਾ ਕੋਈ, ਐ ਥੋੜਾ ਆਪਾਂ ਨੂੰ ਰਿਕਮੈਂਡ ਥੋੜਾ ਕਰਿਆ ਸੀ।
ਪਰ ਡੰਗਰ ਯਾਰ ਦੁੱਧ ਅਸੀਂ ਨਹੀਂ ਪੀਣਾ, ਪਰ ਵਧੀਆ ਵਧੀਆ ਚਾਰ ਪਾਓ ਪਸ਼ੂਆਂ ਨੂੰ। ਜਿਵੇਂ ਬਾਈ ਨੇ ਵਿੱਚ ਕਿਹਾ ਬਿਆਸੀ ਦਿਨਾਂ ਦਾ ਘੱਟੋ ਘੱਟ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਅਠਾਸੀ ਨੱਬੇ ਦਿਨਾਂ ਦੀ, ਪਰ ਬਿਆਸੀ ਤੋਂ ਘੱਟ ਦਾ ਨਾ ਪਾਓ। ਜਦੋਂ ਦਾਣਾ ਟਾਈਟ ਹੋ ਗਿਆ ਪੂਰਾ, ਨਿਕਲਣ ਲੱਗ ਗਿਆ ਛੱਲੀ ਚੋਂ, ਉਦੋਂ ਪਾਓ। ਆਹ ਦਾਣੇ ਵੀ ਪਏ ਨੇ ਵਿੱਚ, ਦਿਖਾਉਣੇ ਆ। ਆਹ ਦੇਖੋ ਦਾਣੇ ਦੇਖ ਸਕਦੇ ਹੋ, ਹਜੇ ਵੀ ਦਾਣੇ, ਯਾਨੀ ਕਿ ਇਹੋ ਜਿਹੇ ਦਾਣੇ ਪਾਓ।
ਹੂੰ
ਬਾਈ ਕਹਿੰਦਾ ਜੇ ਸਮੈਲ ਮਾਰ ਗਈ ਤਾਂ ਕਹਿ ਦਿਓ ਜਾਂਦਾ ਉਹ ਕੱਚਾ ਚੀਜ਼, ਕੱਚੀ ਕੋਈ ਵੀ ਚੀਜ਼ ਖਰਾਬ ਹੁੰਦੀ ਹੈ ਜੇ ਉਹਨੂੰ।
ਕੱਚਾ ਚਾਰ ਖਰਾਬ ਹੁੰਦਾ ਜੀ।
ਨਾਲੇ ਡਬਲ ਲਫਾਫਾ ਪਾਇਆ ਹੋਇਆ।
ਡਬਲ ਬਸ
ਅਜੇ ਫਿਰ ਕੀ ਤੁਸੀਂ ਚਾਰ ਕਿਵੇਂ ਪਾਇਆ?
ਚਾਰ ਵੀਰੇ ਪਾਇਆ ਤਾਂ ਜਿਵੇਂ ਕੋ ਲੋਕ ਪਾਉਂਦੇ ਨੇ ਉਵੇਂ ਹੀ ਆ, ਪਰ ਇੱਕ ਤਾਂ ਇਹਨੂੰ ਟਾਈਮ ਪੂਰਾ ਦਿੱਤਾ ਹੋਇਆ।
ਹਾਂ ਅੱਛਾ,
ਇਹ ਅਠਾਸੀ ਦਿਨਾਂ ਦਾ ਚਾਰ ਪਿਆ ਹੋਇਆ ਵੀਰੇ,
ਅਠਾਸੀ ਦਿਨਾਂ ਦਾ, ਇਹ ਦਿਨਾਂ ਦਾ ਵੀ ਫਰਕ ਹੁੰਦਾ ਹੈ।
ਅਠਾਸੀ ਦਿਨਾਂ ਦਾ। ਦਿਨਾਂ ਦਾ ਹੀ ਫਰਕ ਹੁੰਦਾ, ਹੋਰ ਕਾਸੇ ਦਾ ਫਰਕ ਨਹੀਂ। ਇੱਕ ਬੀਜ ਦਾ, ਇੱਕ ਟਾਈਮ ਦਾ।
ਚੋਂ ਮੁਸਕ ਮਾਰ, ਦੁੱਧ ਚੋਂ ਮੁਸਕ ਦਾ ਕੀ ਕਾਰਨ ਹੈ?
ਨਹੀਂ ਵੀਰੇ, ਉਹ ਉਹੀ ਚੱਕਰ ਆ, ਕੱਚਾ ਚਾਰ ਪਾਤਾ, ਠੀਕ ਹੈ ਨਾ। ਇਹ ਲੋਕ ਕੀ ਕਰਦੇ ਨੇ, ਵੈਸੇ ਕਈ ਲੋਕ ਕਹਿਣਗੇ ਵੀ ਇਹ ਪਤਾ ਨਹੀਂ ਕੀ ਵਿਦਵਾਨ ਬਣ ਕੇ ਸਾਨੂੰ ਦੱਸਦੇ ਨੇ, ਆਪਾਂ ਤਜਰਬੇ ਚੋਂ ਦੱਸੀ ਹੋਈ ਗੱਲ ਦੱਸਦੇ ਹਾਂ, ਤਜਰਬੇ ਚੋਂ ਸਿੱਖੀ ਹੋਈ।
ਠੀਕ ਹੈ, ਸਿੱਖੀ ਹੋਈ।
ਹਾਂ, ਇਹ ਪਹਿਲਾਂ ਸਾਡੇ ਨਾਲ ਵੀ ਬਣਦਾ ਰਿਹਾ। ਜਿਵੇਂ ਫਰਜ਼ ਕਰੋ ਉਧਰੋਂ ਤਾਂ ਲੋਕ ਝੋਨਾ ਲਾਉਣ ਲੱਗ ਗਏ, ਲੋਕਾਂ ਨੂੰ ਦੇਖ ਕੇ ਦਿਲ ਘਬਰਾਈ ਜਾਂਦਾ ਵੀ ਯਾਰ ਉਹਨੇ ਤਾਂ ਝੋਨਾ ਲਾਤਾ, ਉਹਨੇ ਤਾਂ ਝੋਨਾ ਲਾਤਾ, ਮੈਂ ਵੀ ਥੱਪਦਾ। ਫਿਰ ਨੈੱਟ ਫਰੋਲਣ ਲੱਗ ਜਾਂਦੇ ਨੇ, ਫਲਾਣੇ ਤਰੀਕ ਨੂੰ ਮੀਂਹ ਆ, ਇੰਨੇ ਪਰਸੈਂਟ ਆ। ਇੱਕ ਮਹੀਨਾ ਹੀ ਉਡੀਕਦੇ ਰਹੇ ਵੀ ਅੱਜ ਆਊ, ਕੱਲ੍ਹ ਨੂੰ, ਕੱਲ੍ਹ ਨੂੰ ਆਊ। ਲੋਕਾਂ ਨੇ ਚਾਰ ਕੱਚੇ ਪਾ ਲਏ।
ਕੱਚੇ ਪਾਲੇ,
ਹਾਂ, ਚੱਕ ਕੇ ਇਹਨੂੰ ਕੱਚੇ ਨੂੰ ਜਦੋਂ ਤੂੰ ਤਿਰਾਸੀ ਦਿਨ ਤੋਂ ਪਹਿਲਾਂ ਕੋਈ ਵੀ ਬੀਜ ਪਾਉਂਦੇ ਆਪਾਂ, ਉਹ ਚਾਰ ਦੀ ਥਿਉਰੀ ਦੇ ਉਲਟਾ।
ਇਹਦੇ ਕੱਚੇ ਪੱਕੇ ਦਾ ਕਿਵੇਂ ਪਤਾ ਲੱਗਦਾ ਹੈ? ਅੱਛਾ, ਥਿਊਰੀ ਦੇ ਉਲਟਾ ਹੈ।
ਹਾਂ, ਚਾਰ ਜੇ ਬਣਦਾ ਤਾਂ ਘੱਟੋ ਘੱਟ ਬਿਆਸੀ ਤਿਰਾਸੀ ਦਿਨ ਨੇ, ਇਹ ਚਾਰ ਅਠਾਸੀ ਦਿਨ ਦਾ ਪਿਆ ਹੋਇਆ।
ਹੂੰ ਅਠਾਸੀ ਦਿਨਾਂ ਦਾ।
ਹਾਂ, ਇਹ
ਇਹ ਫਿਰ ਬੀਜ ਦਾ ਕੀ ਫਰਕ ਹੈ? ਇੱਕ ਤਾਂ ਆਮ ਲੈ ਕੇ ਪਾਉਂਦੇ ਨੇ, ਇਹਦਾ ਕੀ ਫਰਕ ਹੁੰਦਾ ਬੀਜ ਦਾ? ਮੱਝਾਂ ਵਾਲਾ ਕਿਹੜਾ, ਕਿਹੜੀ ਹੁੰਦਾ, ਇਹਦੇ ਬਾਰੇ ਕੀ ਪਤਾ ਲੱਗੂਗਾ?
ਇਹ ਵੀਰੇ ਹੁਣ ਜੇ ਮੈਂ ਹੁਣ ਕੰਪਨੀ ਦਾ ਨਾਮ ਬੋਲੂੰਗਾ ਉਹ ਠੀਕ ਨਹੀਂ ਹੈਗਾ।
ਬਿਲਕੁਲ।
ਹਾਂ, ਇਹ ਆਉਂਦੇ ਨੇ ਜਦੋਂ ਆਪਾਂ ਖਰੀਦਦੇ ਹਾਂ, ਆਪਾਂ ਨੂੰ ਦੱਸਦੇ ਨੇ ਉਹ, ਕਿਉਂਕਿ ਇਹਦੀ ਛੱਲੀ ਜਦੋਂ ਤੂੰ ਤੋੜ ਕੇ ਖਾਵੇਂਗਾ, ਖਾਣ 'ਚ ਵੀ ਮਿੱਠੀ ਹੋਊਗੀ ਛੱਲੀ।
ਹਾਂ
ਇਹ ਹੁਣ ਪੱਟਿਆ ਪਿਆ ਹੈਗਾ, ਉਹ ਤੜਕੇ ਪੱਟਿਆ, ਉਹ ਆਥਣੇ ਪਾਵਾਂਗੇ।
ਹੂੰ
ਜਿਹੜਾ ਆਥਣੇ ਪੱਟਾਂਗੇ ਉਹ ਤੜਕੇ, ਕਿਉਂਕਿ ਉਹਦੇ 'ਚ ਹਵਾ ਲੱਗ ਜਾਂਦੀ ਆ।
ਅੱਛਾ, ਇਹ ਵੀ ਚੀਜ਼ ਹੈ, ਜਿਹੜੇ ਤੁਰਤ ਪੱਟ ਕੇ ਪਾਉਂਦੇ ਨੇ ਉਹ ਵੀ ਚੰਗਾ ਨਹੀਂ।
ਇਹ ਉਹ ਵੀ ਗਲਤ ਹੈ ਜੀ।
ਅੱਛਾ, ਪਹਿਲਾਂ ਸਵੇਰੇ ਵਾਲਾ ਸ਼ਾਮ ਨੂੰ ਪੱਟੋ।
ਇੱਕ ਹੋਰ ਤੁਹਾਨੂੰ ਦੱਸਦਾ, ਮੇਰੀ ਵੀ ਇੱਕ ਗਲਤੀ ਹੋਈ ਹੋਈ ਆ। ਵੈਸੇ ਤਾਂ ਇਹ ਇਕਤਾਲੀ ਦਿਨਾਂ ਬਾਅਦ ਵਾਢਾ ਲਾਉਣਾ ਸੀਗਾ, ਸਾਨੂੰ ਵਾਢਾ ਪਹਿਲਾਂ ਲਾਉਣਾ ਪੈ ਗਿਆ, ਮਜਬੂਰੀ ਸੀਗੀ, ਨਹੀਂ ਤਾਂ ਇਹ ਇਕਤਾਲੀ ਦਿਨਾਂ ਬਾਅਦ ਪੂਰਾ ਤਿਆਰ ਹੁੰਦਾਗਾ।
ਅੱਛਾ, ਠੀਕ ਹੈ।
ਹਾਂ,
ਇੱਕ ਤਾਂ ਇਹ ਗੱਲ ਆ ਗਈ ਵੀ ਉੱਥੇ ਮੱਝਾਂ ਤੇ ਗਾਵਾਂ ਵਾਲਾ ਕਹਿ ਕੇ ਲਓ, ਤੇ ਇੱਕ ਕੰਪਨੀਆਂ ਵਧੀਆ ਦਾ ਲਓ,
ਕਹਿ ਕੇ ਲਓ, ਕੰਪਨੀ ਵਧੀਆ ਦਾ ਲਓ। ਜਿਹੜਾ ਸਮੇਂ ਤੋਂ ਪਹਿਲਾਂ ਪਤਾ, ਉਹ ਸਿਰਫ ਤੁਸੀਂ ਟਾਂਡੇ ਸਾੜ ਕੇ ਪਾ ਰਹੇ ਹੋ, ਉਹ ਚਾਰ ਨਹੀਂ ਪਾ ਰਹੇ।
ਉਹ ਚੋਂ ਤਾਂ ਫਿਰ ਮੁਸਕ ਆਊਗੀ।
ਹਾਂ, ਬਹੁਤੇ ਬੰਦੇ ਕੀ ਕਰਦੇ ਨੇ, ਇਹਦੇ ਵਿੱਚ ਵੀ ਦੋ ਦੋ ਛੱਲੀਆਂ ਲੱਗ ਗਈਆਂ ਜੀ, ਇੱਕ ਇੱਕ ਤੋੜ ਲਓ। ਉਹ ਕੀ ਥਿਉਰੀ ਹੈ ਜੀ?
ਹੂੰ
ਉਹ ਕੋਈ ਥਿਉਰੀ ਨਹੀਂ।
ਹੂੰ
ਸਾ ਇਹਦੇ 'ਚ ਕੋਈ ਤੋੜੀ ਨਹੀਂ ਹੋਈ, ਸਾਰੇ ਦਾ ਸਾਰਾ ਦਾਣਾ ਵਿੱਚ ਆ ਵੀਰੇ।
ਵਿੱਚ ਹੈ।
ਹਾਂ, ਆ ਜਾ ਤੈਨੂੰ ਮੈਂ ਦਾਣੇ ਵੀ ਦਿਖਾਉਣਾ, ਨੇੜੇ ਤੋਂ ਦਿਖਾ ਦੂੰ।
ਬਿਲਕੁਲ ਜੀ। ਇੱਕ ਤਾਂ ਵੀਰ ਵਾਲੀ ਗੱਲ ਹੈਗੀ, ਜਿਹੜਾ ਤੁਸੀਂ ਸਵੇਰੇ ਚਾਰ ਪਾਉਣੇ ਹੋ ਮੱਝਾਂ ਨੂੰ, ਉਹ ਸ਼ਾਮ ਨੂੰ ਪੱਟ ਕੇ ਰੱਖ ਲਓ।
ਹਾਂ
ਜਿਹੜਾ ਸ਼ਾਮ ਨੂੰ ਪਾਉਣੇ ਉਹ ਸਵੇਰੇ ਪੱਟ ਕੇ ਰੱਖੋ।
ਹਾਂ,
ਇੱਕ ਤਾਂ ਇਹ ਥਿਉਰੀ ਲੜ ਬੰਨ ਲਓ ਤੇ ਵੀਡੀਓ ਵੀ ਸ਼ੇਅਰ ਕਰ ਦਿਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ,
ਆਹ ਦੇਖ ਦਾਣਾ ਪੂਰਾ ਬਣਿਆ ਹੋਇਆ।
ਆਹ ਦੇਖ ਸਕਦੇ ਹੋ ਜੀ,
ਹਾਂ, ਇਹ ਜਦੋਂ ਕੱਚੀ ਪਾਤੀ ਉਹਦੇ ਵਿੱਚ ਆਹ ਦਾਣੇ ਦਿੰਦੇ ਨਹੀਂ।
ਦਾਣੇ ਵਿੱਚ ਹੀ ਉਹ ਛੱਡ ਜਾਂਦੇ ਨੇ, ਜਿਵੇਂ ਕਹਿੰਦੇ ਉਰਲੀ ਜੀ ਵਾਂਗੂ।
ਹਾਂ, ਬਾਕੀ ਜਦੋਂ ਮਸ਼ੀਨ ਆ ਕੋਈ ਵੀ, ਜਦੋਂ ਆਪਾਂ ਮਸ਼ੀਨ ਦੇਖੋ, ਕਈ ਵਾਰੀ ਮੋਟੀਆਂ ਚਾਲਾਂ ਕਰੀਆਂ ਹੁੰਦੀਆਂ ਨੇ, ਉਹ ਵੀ ਚਾਰ ਖਰਾਬ ਹੋ ਜਾਂਦਾ। ਇਹ ਬਿਲਕੁਲ ਦੇਖੋ ਖੀਰ ਵਰਗਾ ਚਾਰ ਆ।
ਬਿਲਕੁਲ ਜੀ, ਹੈਗਾ, ਕੋਈ ਸਮੈਲ ਨਹੀਂ ਆਉਂਦੀ, ਦੇਖ ਲਿਆ ਅਸੀਂ ਨੇ, ਚੂਰੀ ਹੈ
ਮੱਝਾਂ ਹਾਂ, ਮੱਝਾਂ ਦੀ ਅਸਲੀ ਚੂਰੀ ਆ ਇਹ, ਕਿਉਂਕਿ ਆਪਾਂ ਆਮ ਬੰਦਾ, ਆਪਾਂ ਹਰੇਕ ਬੰਦਾ ਕਹਿੰਦਾ ਉਸ ਚਾਰ ਚੋਂ ਦਾ ਸਮੈਲ, ਉਹ ਪ੍ਰੈਕਟੀਕਲ ਤਾਂ ਕਿਤੇ ਗਏ ਨਹੀਂ ਹੁੰਦੇ, ਪ੍ਰੈਕਟੀਕਲ ਤਾਂ ਵਿੱਚੋਂ ਲੰਘੇ ਨਹੀਂ ਹੈਗੇ। ਦੂਜੇ ਨੂੰ ਦੂਜਾ ਸੁਣ ਕੇ ਕਹੀ ਜਾਂਦਾ ਉਹ ਤਾਂ ਚਾਰ ਤਾਂ ਮੁਸਕ ਮਾਰਦਾ ਜੀ।
ਕਹੀ ਜਾਂਦਾ। ਇੱਕ ਤਾਂ ਆ ਗਈ ਗੱਲ ਜੀ ਬਾਈ ਜੀ ਜਲਦਬਾਜ਼ੀ ਵਾਲੀ ਹੈ ਵੀ ਜਲਦਬਾਜ਼ੀ ਚ ਨਾ ਪਾਓ।
ਹਾਂ ਹਾਂ ਹਾਂ,
ਕਿੰਨੇ ਦਿਨਾਂ ਦਾ ਕਰਕੇ ਪਾਉਣਾ ਚਾਹੀਦਾ?
ਘੱਟੋ ਘੱਟ ਬਿਆਸੀ, ਵੱਧੋ ਵੱਧ ਅਠਾਸੀ ਤੋਂ ਨੱਬੇ। ਪਤਾ ਨਹੀਂ ਨਿਕਲਣ ਦਿੰਦੇ। ਜਦੋਂ ਦੋਧਾ ਪੈ ਜਾਂਦਾ ਵੀ ਇਹ ਦੋਧਾ ਜਿਹਾ ਬਣ ਗਿਆ, ਬਸ ਹੁਣ ਤਾਂ ਪਾ ਦੋ।
ਹੂੰ ਹੂੰ ਯਾਨੀ ਕਿ ਟਾਈਟ ਦਾਣਾ ਬਣ ਜਾਣਾ ਚਾਹੀਦਾ।
ਹਾਂ, ਬਿਲਕੁਲ ਬਿਲਕੁਲ। ਦਾਣਾ ਇਹਦੀ ਨਿਸ਼ਾਨੀ ਇਹ ਆ, ਦਾਣਾ ਜਦੋਂ ਆਪਾਂ ਮੱਕੀ ਦੀ ਛੱਲੀ ਭੁੰਨਦੇ ਆ, ਹੱਥ ਨਾਲ ਨਿਕਲਣੇ ਚਾਹੀਦੇ ਨੇ ਉਹ, ਹੱਥ ਨਾਲ ਜਰਕ ਜਰਕ ਨਿਕਲਣੇ ਚਾਹੀਦੇ ਨੇ।
ਹਾਂ, ਹੱਥ ਨਾਲ ਨਿਕਲਣੇ ਚਾਹੀਦੇ ਨੇ। ਬਿਲਕੁਲ। ਮਤਲਬ
ਜੇ ਤੁਹਾਡੀ ਪਹੁੰਚ ਹੈਗੀ, ਜੇ ਤੁਹਾਡੀ ਪਹੁੰਚ ਹੋ ਗਈ ਤਾਂ ਇਹਦੇ 'ਚ ਜੀਰਾ ਜ਼ਰੂਰ ਪਾ ਦਿਓ। ਜਦੋਂ ਟਰਾਲੀ ਲਾ ਕੇ ਗਿਆ ਬੰਦਾ, ਟਰਾਲੀ ਲਾ ਕੇ ਗਿਆ, ਹਾਂ, ਇਹਦੇ 'ਚ ਚਾਲੀ ਕਿਲੋ ਜੀਰਾ ਪਿਆ ਹੋਇਆ ਜੀ, ਚਾਲੀ ਕਿਲੋ ਜੀਰਾ।
ਹਾਂ, ਛਿੱਟਾ ਦੇਤਾ ਚਾਲੀ ਕਿਲੋ। ਕਿੰਨੇ ਚਾਰ ਚਾਹੇ ਕਿੰਨਾ ਕਿੰਨੀਆਂ ਟਰਾਲੀਆਂ ਨੇ?
ਇਹ ਤਿੰਨ ਕਿੱਲਿਆਂ ਦਾ ਚਾਰ ਹੈ ਜੀ,
ਤਿੰਨ ਕਿੱਲਿਆਂ ਦੇ ਚਾਰ ਚ ਚਾਲੀ ਕਿਲੋ ਜੀਰਾ।
ਜੀਰਾ ਪਾ।
ਖੁਸ਼ਬੂ ਆ ਰਹੀ ਹੈ।
ਕਿਉਂਕਿ ਜੀਰਾ ਜਿਹੜਾ ਸਰੀਰ ਆਪਣੇ ਬੰਦਿਆਂ ਵਾਸਤੇ ਵੀ ਇੱਕ ਪਹਿਲਾਂ ਜੀਰਾ ਭੁੰਨਦੇ ਆਪਾਂ ਤੜਕੇ 'ਚ, ਜਦੋਂ ਤੜਕਾ ਲਾਉਂਦੇ ਆ ਸਬਜ਼ੀ ਨੂੰ ਪਹਿਲਾਂ ਜੀਰਾ ਪਾਉਂਦੇ ਆ। ਜੀਰਾ ਬਹੁਤ ਤਕੜੀ ਚੀਜ਼ ਆ ਹਾਜ਼ਮੇ ਵਾਸਤੇ ਵੀ, ਸਾਰੇ ਕਾਸਤੇ ਵਾਸਤੇ। ਕੈਂਸਰ ਤੱਕ ਨੂੰ ਜੀਰਾ ਠੀਕ ਕਰਦਾ ਹੈ। ਛਿੱਟਾ ਜਿਹੜੀ ਟਰਾਲੀ ਆ ਗਈ ਛਿੱਟਾ ਦੇਤਾ ਪੰਜ ਦੋ ਕਿਲੋ ਦਾ, ਜਾਂ ਜਿੰਨੀਆਂ ਵੀ ਟਰਾਲੀਆਂ ਦੇ ਹਿਸਾਬ ਨਾਲ ਕਰ ਲਓ। ਜੇ ਹੁਣ ਮੰਨ ਲਓ ਬਾਰਿਸ਼ ਹੋ ਗਈ ਸ਼ੁਰੂ, ਬਾਰਿਸ਼ ਚ ਚਾਰ ਫਿਰ ਕਈ ਡਰਦੇ ਨੇ ਬਾਰਿਸ਼ ਵੀ,
ਹਾਂ ਵੀਰੇ, ਤੇਰੀ ਗੱਲ ਬਿਲਕੁਲ ਸਹੀ ਆ, ਪਰ ਹੁਣ ਸਮੇਂ ਦੇ ਨਾਲ ਸਾਡੀਆਂ ਸਿਸਟਮ ਨੇ ਬਹੁਤ ਸੁਧਾਰ ਕਰ ਲਿਆ। ਪਹਿਲਾਂ ਕੀ ਸੀਗਾ? ਪਹਿਲਾਂ ਫੋਰ ਬਾਈ ਫੋਰ ਮਸ਼ੀਨਾਂ ਹੈ ਨਹੀਂ ਸੀ। ਹੁਣ ਪੰਜਾਹ ਹਾਰਸ ਪਾਵਰ, ਸੱਠ ਹਾਰਸ ਪਾਵਰ, ਸੱਤਰ ਹਾਰ, ਪਚਾਨਵੇਂ ਹਾਰਸ ਪਾਵਰ ਤੱਕ ਦੇ ਟਰੈਕਟਰ ਆ ਗਏ, ਜਿਨ੍ਹਾਂ ਤੇ ਫੋਰ ਬਾਈ ਫੋਰ ਪਾਣੀ ਚੋਂ ਚੱਕ ਕੇ ਲੈ ਜਾਂਦੇ ਨੇ ਜੀ।
ਠੀਕ ਹੈ,
ਵੀ ਇੰਨਾ ਕਾ ਜੇ ਜ਼ਿਆਦਾ ਮੀਂਹ ਆ ਗਿਆ, ਪਾਣੀ ਖੜ ਗਿਆ, ਤਾਂ ਟਰਾਲੀ ਡੇਢ ਟਰਾਲੀ ਕਿੱਲੇ ਦੀ ਘਟੂਗੀ, ਹੋਰ ਕੋਈ ਨੁਕਸਾਨ ਨਹੀਂ।
ਪਰ ਕੱਚਾ ਨਾ ਪਾਓ,
ਕੱਚਾ ਨਾ ਪਾਓ, ਚਾਹੇ ਪਾਣੀ ਚੋਂ ਚੱਕ ਕੇ ਪਾਉਣਾ ਪੈ ਜੇ।
ਡੰਗਰ ਵੀ ਖੁਸ਼।
ਡੰਗਰ ਵੀ ਖੁਸ਼, ਸਾਰਾ ਸਾਲ ਆਪ ਵੀ ਖੁਸ਼।